ਸਰ, ਕਿਹੜਾ ਇਲਾਕਾ ਕਿਹੜਾ?
ਸਰ, ਸਾਡਾ ਤੋਂ ਆ ਰਿਹਾ ਜੀ।
ਸਰ, ਪਿਛਲੇ 1.5-2 ਮਹੀਨੇ ਤੋਂ
ਭੇਜਣਗੇ, ਪਾਣੀ ਦੀਆਂ ਪੈਪਾਂ ਪਾਣਗੇ ਤੇ ਫੇਰ ਸੜਕਾਂ। ਭਾਈ, ਇੱਧਰ ਆਓ ਅੱਗੇ।
ਪੰਜਾਬ ਦੀ ਆਮ ਆਦਮੀ ਲਗਾਤਾਰ ਵਿਕਾਸ ਦੇ ਦਾਅਵੇ ਕੀਤੇ ਜਾ ਰਹੇ ਹੈ। ਨਾਲ ਹੀ ਪਿਛਲੇ ਦਿਨੀ ਹੋਏ ਜਲੰਧਰ ਚੋਣਾਂ ਦੇ ਵਿੱਚ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਨੇਤਾਵਾਂ ਦਾ ਜ਼ਰੂਰ ਬਿਆਨ ਆਇਆ ਸੀ ਕਿ ਵਿਕਾਸ ਦੇ ਮੁੱਦੇ ਤੇ ਉਹਨਾਂ ਨੇ ਚੋਣ ਲੜੀ ਹੈ, ਲੇਕਿਨ ਵਿਕਾਸ ਕਿੰਨਾ ਕੁ ਹੋਇਆ? ਅੰਮ੍ਰਿਤਸਰ ਦੇ ਕਿਸ਼ਨਕੋਟ ਇਸਲਾਮਾਬਾਦ ਏਰੀਆ ਦੇ ਵਿੱਚ ਅਸੀਂ ਪੁੱਜੇ ਹਾਂ, ਜਿੱਥੇ ਪੀਣ ਵਾਲੇ ਪਾਣੀ ਦੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਕੋਈ ਇੱਕ ਜਗ੍ਹਾ ਦੀ ਇਹ ਹਾਲਾਤ ਨਹੀਂ ਹੈ, ਬਲਕਿ ਅੰਮ੍ਰਿਤਸਰ ਦੇ ਅਲੱਗ-ਅਲੱਗ ਜਗ੍ਹਾ ਤੇ ਤੁਹਾਨੂੰ ਕੁਝ ਇਹੋ ਜਿਹੇ ਹਾਲਾਤ ਨਜ਼ਰ ਆਉਗੇ। ਸੀਵਰ ਦੀ ਪ੍ਰੋਬਲਮ ਜ਼ਰੂਰ ਨਜ਼ਰ ਆਏਗੀ, ਨਾਲ ਹੀ ਪੀਣ ਵਾਲੇ ਪਾਣੀ ਦੀ ਕੋਈ ਇਹੋ ਜਿਹੀ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਅਲੱਗ-ਅਲੱਗ ਜਗ੍ਹਾ ਤੇ ਕੁਝ ਇਹੋ ਜਿਹੀ ਤਸਵੀਰਾਂ ਹੀ ਸਾਹਮਣੇ ਆਉਗੀਆਂ। ਲੇਕਿਨ ਇਸ ਦੇ ਨਾਲ ਲੋਕਾਂ ਨੂੰ ਦਿੱਕਤਾਂ ਆ ਰਹੀਆਂ, ਜਿਹੜੀਆਂ ਬਿਮਾਰੀਆਂ ਘਰਾਂ ਦੇ ਵਿੱਚ ਜਨਮ ਲੈ ਰਹੀਆਂ, ਸਕਿਨ ਦੀ ਪ੍ਰੋਬਲਮ ਹੋ ਰਹੀ ਹੈ। ਸੋ ਪਾਣੀ ਦੀ ਬੋਤਲਾਂ ਲੋਕ ਹੱਥ 'ਚ ਫੜ ਕੇ ਜ਼ਰੂਰ ਬੈਠੇ ਆ। ਨਾਲ ਸਕਿਨ ਦੀ ਪ੍ਰੋਬਲਮ, ਭੈਣ ਜੀ, ਕਿੱਥੇ ਸਕਿਨ ਦੀ ਪ੍ਰੋਬਲਮ ਹੋਈ, ਕਿਦੋਂ ਦੀ ਪਾਣੀ ਦੀ ਦਿੱਕਤ ਹੈ?
ਪਾਣੀ ਦੀ ਦਿੱਕਤ ਕਰਕੇ ਸਕਿਨ ਦੇ ਆ ਵੇਖੋ ਹੱਥ ਖਰਾਬ ਹੋ ਗਏ, ਨੇਲਸ ਸਾਰਾ ਸਕਿਨ ਤੇ ਵੀ ਖਾਰਸ਼ ਹੁੰਦੀ ਏ, ਸਾਰੀ ਸਕਿਨ ਫੰਗਲ ਇਨਫੈਕਸ਼ਨ ਹੋ ਰਹੀ ਹੈ।
ਸੋ ਪਾਣੀ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਪਾਣੀ ਦੀ ਬੋਤਲਾਂ ਜਿਹੜੀਆਂ ਲੋਕਾਂ ਨੇ ਹੱਥਾਂ 'ਚ ਫੜੀਆਂ, ਇਹ ਹੁਣੇ ਹੀ ਬੋਤਲਾਂ ਭਰ ਕੇ ਲਿਆਏ ਆ। ਸੋ ਜਿਹੜੀ ਵੀ ਘਰ ਦੇ ਵਿੱਚ ਅਸੀਂ ਐਂਟਰ ਕਰਾਂਗੇ, ਅਗਰ ਅਸੀਂ ਨਲ ਨੂੰ, ਟੂਟੀ ਨੂੰ ਖੋਲਾਂਗੇ ਤੇ ਕੁਝ ਇਹੋ ਜਿਹੀ ਤਸਵੀਰਾਂ ਹੀ ਸਾਹਮਣੇ ਆਉਗੀਆਂ। ਸੋ ਲੋਕ ਸਾਡੇ ਨਾਲ ਮੌਜੂਦ ਹੈ। ਭਾਜੀ, ਪਾਣੀ ਦੀ ਕਿੰਨੇ ਕੁ ਦਿਨਾਂ ਦੀ ਦਿੱਕਤ ਆ ਰਹੀ ਹੈ ਤੇ ਕੀ ਇਸ ਦੀ ਸ਼ਿਕਾਇਤ ਨਹੀਂ ਕੀਤੀ ਕਿਸੇ ਨੂੰ?
ਸ਼ਿਕਾਇਤ ਅਸੀਂ ਹਰ ਜਗ੍ਹਾ ਪਹੁੰਚੇ ਹਾਂ, ਕਮਿਸ਼ਨਰ ਕੋਲ ਵੀ ਗਏ ਹਾਂ ਅਸੀਂ, ਫਿਰ ਕਾਰਪੋਰੇਸ਼ਨ ਦੇ ਆਪਣਾ ਅਜੇ ਗੁਪਤਾ ਕੋਲ ਵੀ ਗਏ ਹਾਂ, ਕੌਂਸਲਰ ਸਾਹਿਬ ਕੋਲ ਵੀ ਗਏ ਹਾਂ, ਪਰ ਇਹਦਾ ਕੋਈ ਹੱਲ ਨਹੀਂ ਕੀਤਾ। ਝੂਠੇ ਆਸ਼ਵਾਸਨ ਦੇ। ਲੇਕਿਨ ਜਦੋਂ ਦਾ ਇਹ ਖਾਸ ਕਰ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਆਈ, ਲੋਕਾਂ ਨੂੰ ਇੱਕ ਬੜੀ ਆਸ ਸੀਗੀ ਵੀ ਬਹੁਤ ਵਧੀਆ ਕੰਮ ਕਰੇਗੀ, ਲੇਕਿਨ ਅਗਰ ਜ਼ਮੀਨੀ ਸਤਰ ਤੇ ਦੇਖੋ ਤਾਂ ਕੋਈ ਕੰਮ ਨਹੀਂ ਹੈ, ਕਿਉਂਕਿ ਇੱਕ ਮਾਈਨਰ ਜਿਹਾ ਕੰਮ ਆ, ਇਹਨਾਂ ਕੋਲ ਇੰਨੇ ਚਿਰ ਦਾ ਫਾਲਟ ਨਹੀਂ ਲੱਭ ਰਿਹਾ ਵੀ ਪਾਣੀ ਕਿੱਥੋਂ ਇੰਨਾ ਗੰਦਾ ਆ ਰਿਹਾ। ਤੁਸੀਂ ਦੇਖੋ ਲਾਈਵ, ਤੁਸੀਂ ਦੇਖਿਆ ਵੀ ਇੰਨਾ ਗੰਦਾ ਪਾਣੀ ਖਲੋ ਨਹੀਂ ਸਕਦੇ ਆਪਾਂ।
ਤੇ ਇਹ ਆਰਓ ਦੇ ਵਿੱਚ ਇਹ ਪਾਣੀ ਸਾਫ਼ ਹੋਏਗਾ, ਤੁਹਾਨੂੰ ਕੀ ਲੱਗਦਾ, ਜਿੰਨਾ ਗੰਦਾ?
ਪਾਣੀ ਆਰਓ ਚ ਸਿਰਫ ਮਾੜਾ ਜਿਹਾ ਸਾਫ਼ ਹੁੰਦਾ, ਲੇਕਿਨ ਸਮੈਲ ਨਹੀਂ ਜਾਂਦੀ ਉਹ ਚੋਂ, ਸਮੈਲ ਬਹੁਤ ਜ਼ਿਆਦਾ ਆ ਰਹੀ ਹੈ, ਕਿਉਂਕਿ ਇੱਥੇ ਨਾਲ ਦੇ ਪਾਸੇ ਨਾ ਇੱਕ ਟਿਊਬਵੈੱਲ ਉਹ ਵੀ ਬਹਿ ਗਿਆ। ਕਿੰਨੇ ਘਰਾਂ 'ਚ ਤੇ ਕਾਫੀ ਦਿਨ ਪਾਣੀ ਆਇਆ ਹੀ ਨਹੀਂ ਤੇ ਆਂਦਾ ਤੇ ਚੱਲਿਆ। ਲੇਕਿਨ ਇਹਦਾ ਹੱਲ ਇੱਕ ਹੀ ਆ ਕਿ ਜਾਂ ਤੇ ਇਹਦੇ ਪਾਈਪ ਦੁਬਾਰਾ ਪਾਏ ਜਾਣ, ਉੱਪਰ ਪਾਈਪ ਪਾਏ ਜਾਣ ਔਰ ਇੱਕ ਪੰਪ ਨਵਾਂ ਲਵਾਇਆ ਜਾਵੇ ਜਿਹੜਾ ਆ, ਕਿਉਂਕਿ ਪੰਪ ਲੱਗੇਗਾ ਤੇ ਪਾਣੀ ਆਏਗਾ। ਹੁਣ ਪ੍ਰੈਸ਼ਰ ਕੇ ਉਹ ਪ੍ਰਮੋਦ ਬਬਲਾ ਜੀ ਹਾਲਾਂਕਿ ਨਾਲ ਦੀ ਵਾਰਡ 'ਚ ਹੈ, ਅਸੀਂ ਉਹਨਾਂ ਅੱਗੇ ਰਿਕੁਐਸਟ ਕੀਤੀ ਵੀ ਤੁਸੀਂ ਆਓ, ਸਾਡੇ ਪਾਣੀ ਦੀ ਬੜੀ ਪ੍ਰੋਬਲਮ ਆ। ਉਹ ਕਹਿੰਦੇ ਵੀ ਇੱਧਰਲੀ ਸਾਈਡ ਤੇ ਨਾ ਆਪਾਂ ਐਂਡ ਤੇ ਵਾਲ ਲਗਾਏ ਹੋਏ ਆ, ਜਦੋਂ ਕੋਈ ਗੰਦਾ ਪਾਣੀ ਆਉਂਦਾ ਉਹਨੂੰ ਖੋਲ੍ਹੋ ਤੇ ਪਾਣੀ ਸਾਫ਼ ਹੋ ਜਾਏਗਾ। ਉਹ ਆਪਣੀ ਵਾੜ ਛੱਡ ਕੇ ਉਹਨਾਂ ਨੇ ਆਹ ਸਾਡੀ ਗਲੀ 'ਚ ਆ ਕੇ ਉਸ ਐਂਡ ਦੇ ਉੱਤੇ ਲਵਾਇਆ, ਉਹਨੂੰ ਖੋਲ੍ਹ ਦਿੰਦੇ ਸੀ ਤੇ ਉੱਥੋਂ ਪਾਣੀ ਸਾਫ਼ ਹੋ ਜਾਂਦਾ ਸੀ। ਉਹ ਕੁਝ ਚਿਰ ਆਇਆ, ਲੇਕਿਨ ਉਸ ਤੋਂ ਬਾਅਦ ਉਹ ਵੀ ਬੰਦ ਹੋ ਗਿਆ। ਉਸ ਤੋਂ ਬਾਅਦ
ਜੀ, ਫਿਰ ਤੁਸੀਂ ਕਿਵੇਂ ਪਾਣੀ ਪੀਂਦੇ ਹੋ? ਹੋਰ ਵੀ ਬੜੇ ਕੰਮ ਹੁੰਦੇ ਆ, ਜਿਵੇਂ ਬਰਤਨ ਧੋਣੇ ਆ, ਕਿਵੇਂ ਸਾਰਾ ਮੈਨੇਜ ਕਰਦੇ ਹੋ?
ਉਹ ਗੁਰਦੁਆਰੇ, ਮੰਦਿਰ ਵਗੈਰਾ ਤੋਂ ਉੱਥੋਂ ਜਾ ਕੇ ਲੈ ਕੇ ਆਉਂਦੇ ਆ ਪਾਣੀ। ਸਾਨੂੰ ਤਾਂ ਇਨਫੈਕਸ਼ਨ ਹੋ ਗਈ, ਲੱਤਾਂ ਨਹੀਂ ਚਲਦੀਆਂ, ਪੇਟ ਨੂੰ ਇਨਫੈਕਸ਼ਨ ਕਾਫੀ ਹੋ ਗਈ ਹੈ।
ਕਿਵੇਂ ਫਿਰ ਹੁਣ ਤੁਸੀਂ ਸ਼ਿਕਾਇਤਾਂ ਵੀ ਕੀਤੀਆਂ ਲੇਕਿਨ ਉਹਦਾ ਕੋਈ ਹੱਲ ਨਹੀਂ ਹੋਇਆ, ਹੁਣ ਕੀ ਕਰੋਗੇ?
ਹੁਣ ਸਾਡਾ ਮਸਲਾ ਹੱਲ ਕਰਨ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ। ਦੇਖੋ ਕਿੰਨੀ ਜਨਤਾ ਸਮੱਸਿਆ 'ਚ ਪਈ।
ਪਾਰਟੀ ਕਹਿੰਦੀ ਹੈ ਕਿ ਵਿਕਾਸ ਅਸੀਂ ਬਹੁਤ ਕੀਤਾ, ਵਿਕਾਸ ਦੇ ਮੁੱਦੇ ਤੇ ਅਸੀਂ ਚੋਣ ਲੜਦੇ ਹਾਂ।
ਸਰ, ਵਿਕਾਸ ਤੁਸੀਂ ਦੇਖੋ ਕਿ ਸਾਡੇ 2 ਦਿਨ ਤੋਂ 3 ਦਿਨ ਤੋਂ ਬੱਚੇ ਨਹਾਉਣ ਤੋਂ ਬੈਠੇ ਆ, ਪੀਣ ਦਾ ਬਹੁਤ ਦੂਰ ਦੀ ਗੱਲ ਹੈ।
ਇੱਥੇ ਆਇਆ ਹੀ ਨਹੀਂ ਕੋਈ ਵੀ।
ਬੱਚਿਆਂ ਨੂੰ ਜੌਂਡਸ ਹੋ ਰਿਹਾ, ਪੇਟ ਦੀ ਇਨਫੈਕਸ਼ਨ ਹੋ ਰਹੀ ਹੈ, ਲੇਡੀਜ਼ ਦੀ ਸਕਿਨ ਖਰਾਬ ਹੋ ਰਹੀ ਹੈ। ਆਮ ਆਦਮੀ ਪਾਰਟੀ ਦਾ ਕੋਈ ਧਿਆਨ ਨਹੀਂ ਇਹਦੇ ਵੱਲ। ਆਪਾਂ ਐਮਐਲਏ ਸਾਹਿਬ ਨੂੰ ਹੱਥ ਜੋੜ ਕੇ ਰਿਕੁਐਸਟ ਕੀਤੀ ਸੀ ਕਿ ਸਾਡੇ ਇਲਾਕੇ ਦਾ ਕੁਝ ਕਰੋ, ਪਰ ਉਹ ਆਸ਼ਵਾਸਨ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਪਾਏ।
ਤੁਸੀਂ ਭਾਜੀ ਹੱਲ ਕੀ ਸੋਚਦੇ ਹੋ?
ਹਾਲਤ ਅਸੀਂ ਇਹੀਓ ਕਹਿੰਦੇ ਕਿ ਸਾਡੇ ਅੱਜ ਸਾਡਾ ਇਹ ਪਾਣੀ ਬਿਲਕੁਲ ਠੀਕ ਕੀਤਾ ਜਾਵੇ। ਪਾਣੀ ਸਾਡਾ ਸਾਫ਼ ਹੋਣਾ ਚਾਹੀਦਾ ਇੱਥੇ ਤੇ ਪਾਣੀ ਕਰੋ।
ਹਾਂਜੀ ਹਾਂਜੀ ਹਾਂਜੀ।
ਪਾਣੀ ਸਾਫ਼ ਕੀਤਾ ਜਾਏ। ਇੱਥੇ ਇੱਕ ਪੰਪ ਹੈਗਾ, ਇਹ ਪੰਪ ਬਹਿ ਗਿਆ ਹੋਇਆ, ਉਹ ਪੰਪ ਲਵਾਇਆ ਜਾਏ ਤੇ ਪਾਈਪਾਂ ਉੱਪਰ ਪਾਈਆਂ ਜਾਣ ਤੇ ਜਿਹਦੇ ਨਾਲ ਪਾਣੀ ਸਾਫ਼ ਆਵੇ ਸਾਨੂੰ। ਇਹ ਹੈ ਸਾਨੂੰ ਤਾਂ ਇਹੀਓ ਚਾਹੀਦਾ, ਪਾਣੀ ਸਾਫ਼ ਆਏ, ਬੱਚੇ ਸਾਡੇ ਠੀਕ ਠਾਕ ਰਹਿਣ। ਅਸੀਂ ਇਹਨਾਂ ਬੱਚਿਆਂ ਕੋਲ ਅੱਜ ਬੱਚੇ ਕਿਸੇ ਨੂੰ ਇਨਫੈਕਸ਼ਨ ਹੋਈ ਹੈ, ਡਾਕਟਰਾਂ ਕੋਲ ਇੰਨੇ ਇੰਨੇ ਪੈਸੇ ਦੇਣ ਜੋਗੇ ਇਹਨਾਂ ਲੋਕਾਂ ਕੋਲ ਪੈਸੇ ਨਹੀਂ ਹੈਗੇ ਕਿ ਜਿਹੜੇ ਦਿੱਤੇ ਜਾਣ। ਅਜੇ ਗੁਪਤਾ ਜੀ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਇਹ ਵਾਲਾ ਕੰਮ ਸਾਡਾ ਪਹਿਲਾਂ ਸਭ ਤੋਂ ਪਹਿਲਾਂ ਕਰਨ।
ਭੈਣ ਜੀ, ਤੁਸੀਂ ਵੀ ਜਿਹੜੀ ਆਮ ਆਦਮੀ ਪਾਰਟੀ ਨੂੰ ਜਿਤਾਇਆ ਵਾ, ਦੋ ਬੋਤਲਾਂ ਤੁਸੀਂ ਹੱਥ 'ਚ ਫੜੀਆਂ ਜਿਹੜੀਆਂ ਬਹੁਤ ਖਰਾਬ ਹੈ, ਨਾ ਪੀ ਸਕਦੇ ਆ।
ਇਹ ਪਾਣੀ ਰੋਜ਼ ਹੀ ਇੱਦਾਂ ਦਾ ਆਉਂਦਾ, ਇਸ ਤੋਂ ਵੀ ਭੈੜਾ ਪਾਣੀ ਆਉਂਦਾ, ਪਰ ਕੁਛ ਕਰ ਨਹੀਂ ਸਕਦੇ ਅਸੀਂ ਲੋਕ। ਅਸੀਂ ਇਹੀ ਕਹਿ ਸਕਦੇ ਹਾਂ ਕਿ ਪਲੀਜ਼ ਸਾਡੀ ਇਹ ਦਰਖਾਸਤ ਜਿਹੜੀ ਹੈ ਸੁਣੋ ਔਰ ਸਾਡੀ ਇਹ ਪ੍ਰੋਬਲਮ ਸੋਲਵ ਕਰੋ, ਕਿਉਂਕਿ ਬਹੁਤ ਬਿਮਾਰੀਆਂ ਨੇ। ਪੇਟ ਦੀ ਇਨਫੈਕਸ਼ਨ ਤਾਂ ਮੈਨੂੰ ਖੁਦ ਨੂੰ ਬਹੁਤ ਰਹੀ ਹੈ ਔਰ ਦਵਾਈਆਂ ਖਾ ਕੇ ਬਸ ਤੁਰੇ ਫਿਰੀਦਾ। ਬੜੀ ਮੁਸ਼ਕਿਲ ਹੈ, ਬੱਚਿਆਂ ਵਾਸਤੇ ਮੁਸ਼ਕਿਲ ਹੈ। ਇੱਥੋਂ ਤੱਕ ਸਾਡੇ ਤਾਂ ਘਰ ਰਿਸ਼ਤੇਦਾਰ ਆਉਣੇ ਬੰਦ ਹੋ ਗਏ ਨੇ। ਉਹ ਕਹਿੰਦੇ ਕਿ ਅਸੀਂ ਆਉਣਾ ਤੁਹਾਡੇ ਘਰ ਕੇ ਬਿਮਾਰ ਹੋ ਜਾਂਦੇ ਹਾਂ ਅਸੀਂ। ਇਹ ਮੇਰੀਆਂ ਕੁੜੀਆਂ ਕਹਿੰਦੀਆਂ ਮੰਮਾ ਆਪਾਂ ਨਹੀਂ ਆਉਣਾ, ਬੱਚੇ ਬਿਮਾਰ ਹੁੰਦੇ ਤੁਹਾਡੇ ਘਰ ਆ ਕੇ। ਸਾਨੂੰ ਇੰਨੀ
ਕੀ ਲੱਗਦਾ ਕਿ ਅਗਰ ਇਹੋ ਹੀ ਹਾਲਾਤ ਰਹੇ ਤੇ ਆਉਣ ਵਾਲੇ ਸਮੇਂ 'ਚ ਜੇ ਇਸ ਮਹੱਲੇ ਦੇ ਵਿੱਚ ਕੋਈ ਨੂੰਹ ਵੀ ਨਹੀਂ ਆਏਗੀ ਤੁਹਾਡੇ ਘਰਾਂ ਦੇ ਵਿੱਚ, ਕਿਉਂਕਿ ਪਾਣੀ ਜਦੋਂ
ਹਾਂ, ਬਿਲਕੁਲ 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 ਸਹੀ ਕਹਿ ਰਹੇ ਹੋ ਤੁਸੀਂ। ਮੈਨੂੰ ਲੱਗਦਾ ਕਿ ਉਹਨਾਂ ਨੇ ਕਹਿਣਾ ਕਿ ਪਹਿਲੇ ਤੇ ਇਹਨਾਂ ਦੇ ਮੁਹੱਲੇ ਦਾ ਪਾਣੀ ਸਾਫ਼ ਕਰਾਓ, ਫਿਰ ਅਸੀਂ ਆਪਣੇ ਕੁੜੀਆਂ ਦੇ ਰਿਸ਼ਤੇ ਦੇਣੇ ਆ ਇੱਥੇ।
ਸੋ ਇਹ ਹਾਲਾਤ ਹੈ। ਹਾਂਜੀ ਭਾਜੀ,
ਇੱਥੇ ਸੁਪਰ ਸੈਕਸ਼ਨ ਮਸ਼ੀਨ ਜਿਹੜੀ ਆ ਤਵਾ ਬੰਦ ਤੇ 2 ਮਹੀਨੇ ਹੋ ਗਏ ਆ, ਉਹ ਠੇਕੇ ਤੇ ਆਉਂਦੀ ਆ, ਉਹ ਨਗਰ ਨਿਗਮ ਕਾਰਪੋਰੇਸ਼ਨ ਆਂਦੀ ਉਹ ਚੱਲਦੀ ਨਹੀਂ ਆ। ਤੇ ਕੁਲਦੀਪ ਸਿੰਘ ਧਾਲੀਵਾਲ ਤੱਕ ਵੀ ਚੰਡੀਗੜ੍ਹ ਤੱਕ ਇੰਪਰੂਵ ਕੀਤਾ ਵਾ, ਉਹ ਅਜੇ ਤੱਕ ਲੱਗੀ ਨਹੀਂ। ਜਦ ਕਿ ਐਮਐਲਏ ਸਾਹਿਬ ਕਹਿ ਗਏ ਸੀ 10 ਦਿਨ ਤੱਕ ਮੈਂ ਦੇ ਦਾਂਗਾ, 10 ਦਿਨ ਤੱਕ ਦੇ ਦਾਂਗਾ, ਉੱਥੇ ਅਜੇ ਤੱਕ ਲੱਗੀ ਨਹੀਂ। ਉਹ ਅਸੀਂ ਮੰਗ ਕਰਦੇ ਹਾਂ ਕਿ ਉੱਥੇ ਇੱਕ ਸੈਕਸ਼ਨ ਮਸ਼ੀਨ ਲੱਗੀ ਜਾਵੇ ਤਾਂ ਕਿ ਪਾਣੀ ਕੁਝ ਅਸੀਂ ਵੇਖ ਲਈਏ ਸਾਫ਼ ਹੁੰਦਾ ਕਿ ਨਹੀਂ। ਹੋਰ ਕੋਈ ਹੱਲ ਨਹੀਂ ਹੁੰਦਾ। ਉਹ ਮੋਟਰ ਵੀ ਤਵਾ ਬੰਦ ਦੀ ਜਿਹੜੇ ਲਾਗੇ ਗਏ ਨੇ ਉਹ ਕਹਿੰਦੇ ਨੇ ਥੱਲੇ ਉਹ ਰੇਤਾ ਆਉਂਦੀ ਆ। ਇਹ ਚੰਦ ਦਿਨਾਂ ਦੀ ਮਹਿਮਾਨ ਆ ਕਿ ਪਾਣੀ ਘੁੱਟ ਵੀ ਨਹੀਂ ਮਿਲਣਾ ਜਿਹੜਾ ਗੰਦਾ ਵੀ ਮਿਲਦਾ।
ਆਉਣ ਵਾਲੇ ਸਮੇਂ 'ਚ ਸੜਕਾਂ ਤੇ ਉਤਰੋਗੇ ਅਗਰ ਤੁਹਾਡਾ ਮਸਲਾ ਨਾ ਹੱਲ ਹੋਇਆ ਤੇ? ਪ੍ਰਦਰਸ਼ਨ ਕਰੋਗੇ?
ਜ਼ਰੂਰ ਜ਼ਰੂਰ, ਬਿਲਕੁਲ, ਸਾਰੇ ਆਪਾਂ ਜਾਵਾਂਗੇ। ਸਾਡੇ ਬੱਚਿਆਂ ਨੂੰ ਇਨਫੈਕਸ਼ਨ ਹੋ ਰਹੀ ਹੈ। ਮੈਂ ਆਪਣੇ ਮਾਇਕੇ ਨਹੀਂ ਆ ਪਾਉਂਦੀ, ਮੇਰੇ ਬੱਚੇ ਨੂੰ ਇੱਥੇ ਇਨਫੈਕਸ਼ਨ ਹੋ ਗਈ ਆ ਕੇ। ਤੁਸੀਂ ਵੀ ਜਾਣ ਸਕਦੇ ਹੋ ਕਿ ਸਹੁਰੇ ਵਾਲੇ ਕਿੰਨਾ ਮਿਹਣਾ ਦਿੰਦੇ ਕਿ ਬੱਚੇ ਬਿਮਾਰ ਹੋਣਦੇ ਆ।
ਪਾਣੀ ਦੀ ਬੋਤਲਾਂ ਕੁੜੀਆਂ ਲੈ ਕੇ ਆਉਂਦੀਆਂ ਨੇ, ਆਪਣੇ ਘਰੋਂ ਪਾਣੀ ਲੈ ਕੇ ਆਉਂਦੀਆਂ ਬੋਤਲਾਂ ਤੇ ਫੇਰ ਬੱਚੇ ਨਹਾਉਂਦੇ।
ਮੈਂ ਕੀ ਮੂੰਹ ਲੈ ਕੇ ਇੱਥੇ ਆਵਾਂ ਆਪਣੇ ਮਾਇਕੇ?
ਸੋ ਪਾਣੀ ਦੀ ਬੋਤਲ ਅਸੀਂ ਹੱਥ 'ਚ ਫੜੀ ਹੈ, ਤੁਸੀਂ ਹਾਲਾਤ ਦੇਖ ਸਕਦੇ ਹੋ। ਨਾ ਇਸ ਪਾਣੀ ਨੂੰ ਪੀ ਸਕਦੇ ਆ, ਨਾ ਹੀ ਇਸ ਦੇ ਨਾਲ ਬਰਤਨ ਧੋ ਸਕਦੇ ਆ। ਸੋ ਕਾਫੀ ਦਿਨਾਂ ਤੋਂ ਮੁਸ਼ਕਲਾਂ ਲੋਕਾਂ ਨੂੰ ਆ ਰਹੀਆਂ ਅੰਮ੍ਰਿਤਸਰ ਦੇ ਜਿਹੜਾ ਕਿਸ਼ਨਕੋਟ ਇਲਾਕਾ ਵਾ, ਲੇਕਿਨ Amritsar ਦੇ ਸਿਰਫ ਇਸ ਏਰੀਆ ਦੇ ਵਿੱਚ ਇਹ ਹਾਲਾਤ ਨਹੀਂ ਹੈ, ਬਲਕਿ ਅੰਮ੍ਰਿਤਸਰ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ। ਸੀਵਰ ਦੀ ਪ੍ਰੋਬਲਮ ਹੋਏ, ਪਾਣੀ ਦੀ ਦਿੱਕਤ ਹੋਏ, ਲੇਕਿਨ ਇਸ ਦੇ ਵੱਲ ਕਿਸੇ ਵੀ ਕਾਰਪੋਰੇਸ਼ਨ ਦਾ ਅਧਿਕਾਰੀ ਦਾ ਜਿਹੜਾ ਧਿਆਨ ਨਹੀਂ ਹੈ, ਨਾ ਹੀ ਕਿਸੇ ਮੰਤਰੀ ਦਾ, ਨਾ ਹੀ ਕਿਸੇ ਵਿਧਾਇਕ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਲੋਕਾਂ ਦਾ ਕਹਿਣਾ ਕਿ ਅਗਰ ਜਲਦ ਇਹ ਮੁਸ਼ਕਲ ਨੂੰ ਹੱਲ ਨਾ ਕੀਤਾ ਗਿਆ ਤੇ ਜਲਦੀ ਉਹ ਸੜਕਾਂ ਤੇ ਉਤਰ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਦਰਸ਼ਨ ਕਰਨਗੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।